ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਅੰਮ੍ਰਿਤ ਵੀਰ ਦੇ ਫਾਰਮ ਤੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ ਦੋਸਤੋ, ਰੂਟੀਨ ਦੇ ਵਿੱਚ ਵੀਰ ਕੰਮ ਕਰਦਾ ਹੈ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ, ਵੱਡੇ ਮੱਝਾਂ ਝੋਟੀਆਂ ਦਿਖਾਵਾਂਗੇ ਤੁਹਾਨੂੰ, ਠੀਕ ਆ ਜੀ। ਦੋ ਜਿਹੜੀਆਂ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ ਤੇ ਦੋ ਪਸ਼ੂ ਜਿਹੜੇ ਇੱਧਰ ਤੁਸੀਂ ਦੇਖ ਰਹੇ ਜੇ, ਇੱਕ ਨੀਲੀ ਦੀ ਬਹੁਤ ਪਿਆਰੀ ਜਿਹੜੀ ਦੋਸਤੋ ਇਹ ਮੱਝ ਆ, ਇਹ ਗੱਭਣ ਆ, ਤੇ ਇੱਕ ਸੈਕਿੰਡ ਨੰਬਰ ਤੇ ਆਹ ਜਿਹੜੀ ਮੱਝ ਤੁਹਾਨੂੰ ਦਿਖਾ ਰਹੇ ਦੋਸਤੋ, ਇਹ ਵੀ ਗੱਭਣ ਆ, ਠੀਕ ਹੈ। ਦੋ ਮੱਝਾਂ ਗੱਭਣ ਆ ਤੇ ਦੋ ਸੂਈਆਂ ਤੇ ਤਿੰਨ ਵੱਡੀਆਂ ਪੱਠਾਂ ਤੇ ਦੋ ਛੋਟੀਆਂ ਪੱਠਾਂ, ਠੀਕ ਹੈ ਜੀ। ਤੇ ਬੱਕਰੀਆਂ ਤਿੰਨ ਵੱਡੀਆਂ ਨੇ ਦੋਸਤੋ, ਦੋ ਪੱਠਾਂ ਛੋਟੀਆਂ ਨੇ, ਠੀਕ ਹੈ। ਟੋਟਲ ਪੰਜ ਨਗ ਨੇ। ਪੰਜੇ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ ਕੀ ਮੁੱਲ ਆ, ਤੇ ਇਕੱਠਿਆਂ ਦਾ ਕਿਸੇ ਵੀਰ ਨੇ ਸੌਦਾ ਮਾਰਨਾ, ਤੁਸੀਂ ਇਕੱਠਿਆਂ ਦਾ ਸੌਦਾ ਵੀ ਮਾਰ ਸਕਦੇ ਜੇ, ਠੀਕ ਹੈ ਜੀ। ਸੋ ਜਿਹੜੇ ਵੀਰ ਅੱਗੇ ਬੱਕਰੀ ਪਾਲਣ ਦਾ ਧੰਦਾ ਕਰਦੇ ਆ ਤੇ ਉਹ ਤੁਸੀਂ ਬਿਲਕੁਲ ਲਿਜਾ ਕੇ ਆਪਣੇ ਫਾਰਮ ਦੇ ਵਿੱਚ ਇਹਨਾਂ ਨੂੰ ਦੋਸਤੋ ਸ਼ਾਮਲ ਕਰਨਾ ਚਾਹੁੰਦੇ ਜੀ, ਤੇ ਇਕੱਠਿਆਂ ਦਾ ਸੌਦਾ ਵੀ ਵੀਰ ਤੋਂ ਪੁੱਛ ਲਾਂਗੇ ਕਿੰਨੇ ਕੁ ਦੇ ਇਹ ਲੈਣ ਦੇਣ ਹੋਊਗਾ, ਠੀਕ ਆ। ਸਭ ਤੋਂ ਪਹਿਲਾਂ ਅੰਮ੍ਰਿਤ ਭਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬੜੇ ਵਧੀਆ ਅੰਮ੍ਰਿਤ, ਠੀਕ ਆ ਵੀਰੇ?
ਬਹੁਤ ਵਧੀਆ ਭਰਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਅੰਮ੍ਰਿਤ, ਮੱਝਾਂ ਗਾਵਾਂ ਤਾਂ ਚਲਾਉਂਦੀਆਂ ਰਹਿੰਦੀਆਂ, ਐਤਕੀ ਵੈਸੇ ਬੱਕਰੀ ਵੀ ਆਪਾਂ ਲੈ ਕੇ ਆ ਗਏ, ਇੱਕ ਪੱਠਾ ਪੁੱਠਾ ਲੈ ਕੇ ਆਏ।
ਹਾਂਜੀ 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 ਵੀਰ ਜੀ, ਇਹ ਅੱਜ ਬੱਕਰੀਆਂ ਲਈਆਂ ਇਹ ਉਦਾਂ ਸੱਤ ਅੱਠ ਹੀ ਵਿੱਚੋਂ ਵੇਚਤੀਆਂ।
ਹੂੰ ਇਹ ਵੀ ਨਾਲ ਫਿਰ ਕਿਤੇ ਨਾ ਕਿਤੇ ਸ਼ੌਂਕ ਜਾਗ ਪਿਆ ਵੀ ਇਕੱਠੀਆਂ ਕਰ ਲਿਆ ਕਰੀਏ।
ਹਾਂਜੀ ਹਾਂਜੀ, ਸੌਦਾ ਆਪਾਂ ਨਫਾ ਲੈਣਾ ਵੀਰ ਜੀ ਥੋੜਾ ਪਤਾ ਇਹਦਾ ਜੀ।
ਆ ਨਫਾ, ਗੱਲ ਤਾਂ ਨਫੇ ਦੀ ਆ, ਵਪਾਰ ਦਾ ਕੰਮ ਆ, ਤੇ ਮੈਨੂੰ ਲੱਗਦਾ ਕੁਛ ਵੀ ਲਿਆ ਕੇ ਸੇਲ ਕੀਤਾ ਜਾਵੇ ਤੇ ਦੁਕਾਨਦਾਰੀ ਆਪਣੀ, ਠੀਕ ਹੈ ਜੀ।
ਬਸ ਬਸ ਸਹੀ ਆ। ਹਾਂਜੀ ਹਾਂਜੀ।
ਇਹ ਵੀ ਮੈਨੂੰ ਲੱਗਦਾ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਕਿਤੇ ਨਾ ਕਿਤੇ ਹਨਾ।
ਬੱਕਰੀ ਦਾ ਬਹੁਤ ਵੀਰੇ ਜ਼ਿਆਦੀ ਮਤਲਬ ਫਾਰਮ ਫੂਰਮ 'ਚ ਫਾਇਦਾ ਕਰਨ ਦਾ, ਪਰ ਇਹਨਾਂ ਦੀ ਸਾਂਭ ਸੰਭਾਲ ਜ਼ਿਆਦੀ ਮੰਗਦੀਆਂ ਥੋੜ੍ਹੀਆਂ ਜਿਹੀਆਂ, ਮੱਝਾਂ ਨਾਲੋਂ ਖਪਾ ਜ਼ਿਆਦਾ ਇਹਨਾਂ ਦਾ।
ਹਾਂ, ਅੱਛਾ ਜੀ, ਅੱਛਾ ਜੀ, ਠੀਕ ਆ, ਚਲੋ ਕੋਈ ਗੱਲ ਨਹੀਂ ਹੈ।
ਹਾਂਜੀ ਹਾਂਜੀ।
ਲਓ ਦੱਸੋ, ਇਹਨਾਂ ਦੀ ਆਪਾਂ ਡਿਟੇਲ ਤੁਹਾਨੂੰ ਲਾਸਟ ਦੇ ਵਿੱਚ ਦੱਸ ਦਿਆਂਗੇ, ਠੀਕ ਹੈ ਜੀ, ਕੀ ਕੀ ਉਮਰ ਹੈ ਇਹਨਾਂ ਦੀ, ਕਿੰਨਾ ਮੁੱਲ ਆ। ਇੱਕ ਵਾਰੀ ਤੁਹਾਨੂੰ ਮੱਝਾਂ ਦਿਖਾ ਦਿੰਨੇ ਆ। ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਮੱਝ ਤੋਂ ਕਰਾਂਗੇ ਦੋਸਤੋ। ਇਹ niliravi ਦੇ ਵਿੱਚ ਮੱਝ ਆ, ਠੀਕ ਹੈ ਜੀ। ਆਹ ਤੁਸੀਂ ਵੇਖ ਕੇ ਚੈੱਕ ਕਰੋ ਇੱਕ ਵਾਰੀ, ਮਾਰਕਿੰਗ ਇਹਦੀ ਵੇਖ ਲਓ, ਠੀਕ ਹੈ ਜੀ। ਚਾਰੇ ਖੁਰ ਧੁੱਪੇ ਆ, ਸਟੇਟ ਪਟੇ ਦੇ ਵਿੱਚ ਆ, ਪੂਛ ਉੱਪਰ ਤੱਕ ਵਾਈਟ, ਸੂਹ ਦੇ ਨਿਸ਼ਾਨ, ਠੀਕ ਹੈ ਜੀ। ਹਵਾਨਾ ਲੇਵਾ ਤੁਹਾਨੂੰ ਇੱਕ ਵਾਰੀ ਦਿਖਾਉਣੇ ਆ, ਥੋੜ੍ਹੀਆਂ ਬਰੀਕੀਆਂ ਆ ਵੇਖੋ ਜੀ, ਲੇਵੇ ਹਵਾਨੇ ਦੀਆਂ ਸਫਾਈਆਂ ਤੁਸੀਂ ਵੇਖ ਕੇ ਚੈੱਕ ਕਰੋ। ਬਹੁਤ ਸਫਾਈਦਾਰ ਹਵਾਨਾ ਲੇਵਾ, ਬਹੁਤ ਸੋਹਣਾ ਥਾਣਾ ਦੋਸਤੋ। ਤੇ ਅੰਮ੍ਰਿਤ, ਇਹਦਾ ਸੂਆ ਕਿੰਨਵਾਂ ਵੀਰ?
ਵੀਰੇ ਤੀਜਾ ਸੂਆ ਮੈਂ।
ਤੀਜਾ।
ਹਾਂਜੀ।
ਤੇ ਦਿਨ ਕਿੰਨੇ ਕੁ ਲੈਂਦੀ ਆ?
ਦਿਨ ਵੀਰੇ ਚਾਰ ਕੁ ਲਊ, ਪੰਜ ਬਸ, ਤਿਆਰੀ ਆ।
ਚਾਰ ਪੰਜ ਕੁ।
ਹਾਂ ਤਿਆਰੀ ਆ।
ਲਓ ਜੀ, ਚਾਰ ਪੰਜ ਕੁ ਦਿਨ ਦੋਸਤੋ ਲੈਂਦੀ ਆ। ਬਾਕੀ ਬਣੀ ਥਣੀ ਬੜੀ ਵਧੀਆ ਪਈ ਆ ਥੱਲਿਓਂ, ਬਹੁਤ ਸੋਹਣਾ ਚੱਡਾ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੀ ਖੜੀ ਕਰਮਾਂ ਵਾਲੀ। ਅਜੇ ਪੰਜ ਚਾਰ ਦਿਨ ਹੋਰ ਕੱਢ ਗਈ ਤੇ ਸੋਹਣੀ ਉਮੀਦ ਕਰਦੇ ਆ ਪਸ਼ੂ ਹੋਰ ਥੱਲਿਓਂ ਛੱਡ ਜਾਊਗਾ, ਠੀਕ ਆ।
ਹਾਂਜੀ।
ਬਾਕੀ ਆਹ ਫੇਸ ਕੁਆਲਿਟੀ ਆ, ਸਟੇਟ ਪਟਾ ਤੇ ਮਧਰੀ ਡੌਲੀ ਦੀ ਆ। ਜਿਵੇਂ ਇੱਕ ਆਪਾਂ ਦੋਸਤੋ ਮਧਰੀ ਡੌਲੀ ਦੇ, ਮਧਰੀ ਕੋਟੀ ਦੇ ਪਸ਼ੂ ਦੇਖਦੇ ਆ, ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ। ਜਿੰਨੇ ਵੀ ਤੁਸੀਂ ਵੇਖੋਗੇ ਵਜਨ ਲੋਡ ਦੇ ਵਿੱਚ ਆ, ਵਜਨ ਵਜੂਦ ਵਾਲੀ ਆ ਪੂਰੀ, ਠੀਕ ਆ ਜੀ। ਕੋਈ ਲੱਸੀ ਕੋਈ ਫਿੱਕੀ ਨਹੀਂ। ਬਾਕੀ ਪਿੱਠ ਪੁੜੇ ਤੋਂ ਤੁਸੀਂ ਵੇਖੋ ਚੌੜੇ ਬਿਲਕੁਲ ਪਿੱਠ ਪੁੜੇ ਤੋਂ ਆ।
ਤੇ ਵਜਨ ਵਧੀਆ ਹੈਗਾ। ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ, ਮੀਡੀਅਮ ਦੇ ਵਿੱਚ ਹਾਈਟ ਆ। ਮੇਰਾ ਭਰਾ ਤੁਸੀਂ ਇਸ ਗੱਲ ਵੱਲ ਗੌਰ ਕਰ ਲਿਓ। ਮਧਰੀ ਡੌਲੀ ਦੇ ਵਿੱਚ ਜਿੱਦਾਂ ਕਿ ਨਾਰਮਲ ਆਪਾਂ niliravi ਦੀਆਂ ਮੱਝਾਂ ਦੇਖਦੇ ਆ, ਠੀਕ ਆ। ਵੈਸੇ ਅੰਮ੍ਰਿਤ ਹੈ ਚੀਜ਼ ਇਹ ਤਸੱਲੀ ਵਾਲੀ ਲੱਗਦੀ ਪੂਰੀ, ਹੈ ਨਾ।
ਪੂਰੀ ਮਿੱਠੀ ਐ, ਕਾਲੀ ਪੈਣ ਵਾਲੀ ਨਹੀਂ ਕੋਈ। ਵੇਖੋ ਐਡੀ ਸੀਲ ਮੱਝ ਆ, ਮਤਲਬ ਕਾਲੀ ਨਹੀਂ ਪੈਂਦੀ, ਜਿੱਧਰ ਮਰਜੀ ਕੱਲੀ ਤੁਰੀ।
ਲਓ ਜੀ, ਅੱਖਾਂ ਬਿੱਲੀਆਂ ਨੇ ਤੇ ਵਜਨ ਵਜੂਦ ਪੂਰਾ। ਇੱਕ ਵਾਰੀ ਫੇਰ ਆਪਾਂ ਗੱਲ ਰਿਪੀਟ ਕਰ ਦਿੰਦੇ ਆ ਦੋਸਤੋ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਚਾਰ ਥਣ, ਚੰਗੀ ਸੋਹਣੀ ਵੰਡ ਤੇ ਥਣ ਲੱਗਾ, ਠੀਕ ਹੈ ਜੀ। ਤੇ ਸੂੰਦੀ ਨਹੀਂ ਹਜੇ ਘੱਟੋ ਘੱਟ ਪੰਜ ਚਾਰ ਦਿਨ ਖੁੱਲੇ ਡੁੱਲੇ ਦਿਨ ਲੈ ਜੂਗੇ ਨੇ।
ਨੀਲੀ ਦੀ ਮੈਂ ਤਾਂ ਬਹੁਤ ਵੱਡੀ ਲਈ ਵੀਰ, ਵੇਖੀ ਸਵੇਰੇ ਹੀ ਸੂਈ ਸਵਾਈ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਬਹੁਤ ਵਧੀਆ ਚੰਗਾ ਪਸ਼ੂ ਧਨ ਆ, ਠੀਕ ਆ ਜੀ। ਬਾਕੀ ਸਫਾਈਆਂ ਸਫੂਈਆਂ ਦਾਤੇ ਨੇ ਬਹੁਤ ਵਧੀਆ ਬਖਸ਼ੀਆਂ ਦੋਸਤੋ। ਤੇ
ਜਿੰਨੀ ਮੈਂ ਚੰਗੀ ਵੀਰੇ।
ਠੀਕ ਆ।
ਹਾਂਜੀ
ਲੈ ਵੀ ਅੰਮ੍ਰਿਤ, ਮੈਂ ਚੰਗੀ ਹੈ ਪਰ ਰੇਟ ਆਪਾਂ ਬਿਲਕੁਲ ਨਾਰਮਲ ਤੇ ਦੇ ਦੇਣੀ ਵੀਰਾਂ ਨੂੰ, ਵੀ ਕਿਸੇ ਨੂੰ ਇਹ ਨਾ ਲੱਗੇ ਵੀ ਮਹਿੰਗਾ।
ਵੀਰੇ, ਬਾਜ਼ਾਰ ਦਾ ਬਹੁਤ ਫਰਕ ਪਿਆ, ਮੈਂ ਤੇ ਤੈਨੂੰ ਪਤਾ ਕਿੰਨੇ ਦੀ ਹੁਣ ਆਪਾਂ।
ਹਾਂ, ਬਾਜ਼ਾਰ ਥੋੜਾ ਡਾਊਨ ਚਲਾ, ਸਾਰੇ ਵੀਰਾਂ ਨੂੰ ਪਤਾ ਹੀ ਹੈ ਜੋ ਚੱਲਣ ਡਿਆ।
ਹਾਂਜੀ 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 ਹਾਂਜੀ
ਪਰ ਆਪਾਂ ਚਲੋ ਅੱਜ ਦੇ ਹਿਸਾਬ ਨਾਲ ਗੱਲ ਕਰੀਏ ਵੀ ਅੱਜ ਆਪਾਂ ਕਿੰਨੇ ਦੀ ਦੇ ਦੇਣੀ? ਚੱਲ
ਮੇਰੇ ਮੁੱਲ ਕਰਨ ਨੂੰ ਭਲਾ ਪਚਾਸੀ ਕਰੀਏ, ਨੱਬੇ ਕਰੀਏ, ਅੱਸੀ ਚ ਮਾਨਤਾਨ ਕਰਦਾ ਦੋ ਹਜ਼ਾਰ ਦੇ ਦਾਂਗੇ ਅੱਸੀ ਦੀ, ਅਠੱਤਰ।
ਅੱਸੀ ਚੋਂ ਅਠੱਤਰ ਦੀ।
ਹਾਂ, ਉਹ ਚੋਂ ਛੋਟ ਛੱਪਾ ਕਰਦਾ।
ਲਓ ਜੀ, ਅਠੱਤਰ ਹਜ਼ਾਰ ਦੀ ਭਰਾਵੋ ਮਿਲ ਜੂਗੀ, ਠੀਕ ਆ ਜੀ, ਅਠੱਤਰ ਹਜ਼ਾਰ ਦੀ। ਤੇ ਅਠੱਤਰ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਬਾਕੀ ਤੁਸੀਂ ਪੂਰੀ ਇਹ ਜਿਹੜੀ ਦੋਸਤੋ ਮੱਝ ਦੇਖ ਲਈ ਹੈ, ਠੀਕ ਆ ਜੀ। ਤੇ ਆਹ ਬੰਤਰ ਆ, ਬਾਡੀ ਬੰਤਰ, ਇਹ ਹਵਾਨੇ ਲੇਵੇ ਦਾ ਸਟਰਕਚਰ ਆ, ਠੀਕ ਆ ਜੀ। ਅੰਮ੍ਰਿਤ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਮੱਝ ਖੜੀ ਆ,
ਵੀਰੇ ਤੀਜਾ ਸੂਆ ਸੂਣੀ ਹੈ ਵੀ।
ਤੀਜਾ
ਘਰ ਵਾਲੇ ਆਂਦੇ ਅਸੀਂ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ, ਮੈਂ ਕੋਲੋਂ ਵਜਨ ਲੋਡ ਵਾਲੀ ਤੁਹਾਨੂੰ ਪਤਾ।
ਤੀਜਾ ਸੂਆ, ਤੇ ਹੁਣ ਦਿਨ ਕਿੰਨੇ ਕੁ ਲੈ ਜਾਊ?
ਹਾਂਜੀ ਹਾਂਜੀ ਦਿਨ ਵੀਰੇ ਇਹ ਵੀ ਚਾਰ ਪੰਜ ਦਿਨ ਖੜਦੀ ਤਿਆਰੀ ਤੇ ਆ। ਮੈਂ ਫੱਬੀਆਂ ਪੂਰੀਆਂ ਦਾ ਬਣੀਆਂ ਤਣੀਆਂ ਚੰਗੀਆਂ ਵਾ, ਜੇ ਸੂ ਵੀ ਪੈਂਦੀਆਂ ਕੋਈ ਗੱਲ ਨਹੀਂ ਆ, ਬਣੀਆਂ ਤਣੀਆਂ ਚੰਗੀਆਂ ਮਈਆਂ।
ਠੀਕ ਆ ਜੀ, ਬਿਲਕੁਲ। ਲਓ ਦੋਸਤੋ, ਤੀਜਾ ਸੂਆ, ਦਿਨ ਹਜੇ ਲੈ ਜੂਗੀ।
ਹਾਂ, ਇੱਕ ਤਾਂ ਡੰਗਰ ਹੁੰਦਾ ਨਾ।
ਬਾਕੀ ਬਣੀ ਥਣੀ ਪੂਰੀ ਆ ਥੱਲਿਓਂ। ਵੈਸੇ ਤੁਸੀਂ ਵੇਖੋਗੇ ਐਂ ਲੱਗਦਾ ਜਿਵੇਂ ਕਰਮਾਂ ਵਾਲੀ ਪੂਰੀ ਤਿਆਰੀ ਕਰੀ ਬੈਠੀ ਆ, ਤੇ ਪਰ ਪਸ਼ੂ ਦਾ ਦੋਸਤੋ ਕੋਈ ਪਤਾ ਨਹੀਂ ਹੁੰਦਾ ਕਿ ਇਹਨਾਂ ਲਿਖਤੀ ਜਿੰਨੇ ਦਿਨ ਪਸ਼ੂ ਦੇ ਪੂਰੇ ਹੋਣ ਦੇ ਵਿੱਚ ਬਾਕੀ ਆ, ਹੋ ਸਕਦਾ ਹੋਵੇ ਵੀ ਅੱਜ ਭਲਕ ਦਿਨ ਪੂਰੇ ਕਰਦੀ ਹੋਵੇ, ਉੱਪਰ ਦਿਨ ਲੈ ਕੇ ਜਾਂਦੀ ਹੋਵੇ, ਠੀਕ ਆ ਜੀ।
ਹਾਂਜੀ,
ਉਹ ਦੋ ਵੀ ਲੈ ਕੇ ਜਾ ਸਕਦੀ ਹੈ, ਪੰਜ ਵੀ, ਚਾਰ ਵੀ, ਠੀਕ ਆ ਜੀ। ਕੋਈ ਹਫ਼ਤਾ ਖੰਡ ਵੀ ਲੈ ਕੇ ਜਾ ਸਕਦਾ ਪਸ਼ੂ, ਪਰ ਤਿਆਰੀ ਆ ਥੱਲਿਓਂ, ਠੀਕ ਆ ਜੀ। ਬਲੈਡਰ ਬੰਨੀ ਖੜੀ ਕਰਮਾਂ ਵਾਲੀ, ਜਿੰਨੇ ਅਗਾਂਹ ਨੂੰ ਦੋਸਤੋ ਧੱਕ ਉਨੀ ਪਛਾਣ ਨੂੰ, ਬਿਲਕੁਲ ਪੱਟਾਂ ਦੇ ਬਿਲਕੁਲ ਸੰਨ ਦੇ ਵਿਚਕਾਰ ਜਿਹੜਾ ਹਵਾਨਾ ਲੇਵਾ ਬਣਾ ਕੇ ਤਿਆਰ ਕਰੀ ਖੜੀ ਆ। ਸਿੰਗਲ ਹੱਡੀ ਦੀ ਆ, ਬਿਲਕੁਲ ਪਤਲੀ ਚਮੜੀ ਆ, ਠੀਕ ਆ ਜੀ। ਤੇ ਤੀਜਾ ਸੂਆ ਵੀਰ ਦੱਸ ਰਿਹਾ। ਬਾਕੀ ਇੱਥੇ ਵੀਰ ਕਈ ਕਹਿੰਦੇ ਆ ਵੀ ਵੀਰ ਸੂਬਿਆਂ ਦੇ ਵਿੱਚ ਕੋਈ ਵੱਧ ਵੀ ਹੋ ਸਕਦੀ, ਘੱਟ ਵੀ ਹੋ ਸਕਦੀ ਆ, ਉਹ ਤੁਸੀਂ ਸਮਝ ਵੇਖਣੀ ਆ ਦੋਸਤੋ। ਕੋਈ ਦੂਜੇ ਮੰਨ ਲਏ, ਕੋਈ ਚੌਥੇ ਮੰਨ ਲਏ, ਕੋਈ ਪੰਜਵੇਂ ਮੰਨ ਲਏ, ਕੋਈ ਦਸਵੇਂ, ਕੋਈ ਬਾਰ੍ਹਵੇਂ ਮੰਨ ਲਏ, ਠੀਕ ਹੈ। ਫਿਲਹਾਲ ਹਰ ਇੱਕ ਦੀ ਆਪੋ ਆਪਣੀ ਸਮਝ ਹੁੰਦੀ ਆ। ਅੱਗੋਂ ਮੰਨ ਲਓ ਵੀ ਕਿਸੇ ਵੀਰ ਨੇ ਤੀਜੇ ਕਹਿ ਕੇ ਦਿੱਤੀ ਹੈ ਤੇ ਚੌਥਾ ਕੋਈ ਵੀਰ ਮੰਨ ਲਏ, ਠੀਕ ਹੈ ਜੀ। ਤੇ ਉਹ ਤੁਹਾਨੂੰ ਜਿਹੜਾ
ਵੀਰੇ ਆਪਾਂ ਨੂੰ ਜਿੱਦਾਂ ਘਰ ਵਾਲੇ ਆਂਦੇ ਆਪਾਂ ਉਹ ਚੀਜ਼ ਦੱਸਣੀ
ਆਹ ਵੇਖੋ ਜੀ, ਆਹ ਫੇਸ ਕੁਆਲਿਟੀ ਥੋੜੀ ਸਿੰਗਾਂ ਦੀ ਜਿਹੜੀ ਬਣਤਰ ਆ, ਬਾਕੀ ਮੂੰਹ ਮੱਥਾ ਤੁਸੀਂ ਆ ਵੇਖ ਸਕਦੇ ਜੀ, ਠੀਕ ਹੈ ਜੀ। ਵੈਸੇ ਮੂੰਹ ਦੰਦ ਖੋਰ ਪੂਰੇ ਕਾਇਮ ਆ,
ਐ ਪੂਰੇ ਵੀਰ ਕਬਾੜੇ ਵਰਗੇ।
ਠੀਕ ਹੈ ਜੀ। ਬਾਕੀ ਭਾਂਡਾ ਭੁੰਡਾ ਚੰਗਾ। ਕੋਈ ਪਿਛਲੇ ਸੂਬੇ ਦਾ ਦੁੱਧ ਪੁੱਛਿਆ ਘਰ ਵਾਲਿਆਂ ਤੋਂ?
ਵੀਰੇ ਤੇਰਾਂ ਚੌਦਾਂ ਕਿਲੋ ਆਂਦੇ ਇਹਨਾਂ ਤੇ ਦਊਗੀ।
ਵੈਸੇ ਆਪਾਂ ਨੂੰ ਕਿੰਨਾ ਤੇਰਾਂ ਤੇਰਾਂ ਕਿਲੋ ਕਿਹਾ ਸੀ ਉਹਨਾਂ ਨੇ।
ਹਾਂਜੀ ਹਾਂਜੀ
ਵੈਸੇ ਵਖਾਲਾ ਵਖੂਲਾ ਤੇ ਅੰਮ੍ਰਿਤ ਜਿੱਦਾਂ ਚਲੋ ਤੁਸੀਂ ਵਪਾਰ ਕਰਦੇ ਜੇ, ਵਖਾਲਾ ਵਖੂਲਾ ਤਾਂ ਜਿਵੇਂ ਬਣਾਇਆ ਕਰਮ ਵਾਲੀ ਨੇ, ਦੁੱਧ ਦੀ ਆਸ ਕਰਦੇ ਆ ਵੀ ਚੰਗਾ ਚਵਾ ਦੂ।
ਹਾਂਜੀ ਹਾਂਜੀ ਵੀਰੇ ਚਵਾਉਣਾ ਚਾਹੀਦਾ, ਮੈਂ ਵਜਨ ਲੋਡ ਵਾਲੀ ਆ।
ਆ ਬਿਲਕੁਲ ਜੀ।
ਹਾਂਜੀ
ਲਓ ਵੀ ਭਰਾਵੋ, ਬਾਕੀ ਹਵਾਨੇ ਦੇ ਵਿੱਚ ਦੋਸਤੋ ਹਵਾਨਾ ਬੇਦਾਗ ਆ, ਕੋਈ ਨੱਕਾ, ਕੋਈ ਬਾਈ ਦੀ, ਕੋਈ ਸਾਈਡ ਦੀ ਪ੍ਰੋਬਲਮ ਨਹੀਂ ਗੀ, ਠੀਕ ਆ। ਲੈ ਅੰਮ੍ਰਿਤ ਲੈ, ਕਿੱਧਰ ਲੈ ਕੇ ਜਾਣਾ ਵੀਰੇ?
ਸੀਲ ਸਲੱਗ ਵੇਖ ਲਓ ਕਿੱਡੀ, ਮੈਂ ਮਗਰ ਮਗਰ ਤੁਰੀ ਫਿਰਦੀ।
ਮੈਂ ਤਾਂ ਆਖਿਆ ਪਰਾਂ ਕਿਤੇ ਜਾਮਾ ਰਾਈ ਨੂੰ ਚੱਲੇ ਆ।
ਗਰਮੀ ਬੜੀ ਭਰਾਵਾ ਕਰੀਏ।
ਠੀਕ ਆ ਵੀ ਦੋਸਤੋ, ਠੀਕ ਆ ਜੀ। ਗਰਮੀ ਵੀ ਬੜੀ ਪੈ ਰਹੀ ਆ। ਇਹ ਤਾਂ ਜੇ ਅੰਮ੍ਰਿਤ ਨੂੰ ਨਾ ਆਵਾਜ਼ ਮਾਰਦੇ ਤੇ ਮੈਨੂੰ ਲੱਗਦਾ ਵੀ ਉਹ ਜਾਮਾ ਰਾਈ ਤੋਂ ਮੁੜਨਾ ਸੀ। ਲਓ ਜੀ, ਉਹ ਬਖਾਲੇ ਬਖੂਲੇ ਦੀਆਂ ਜਿਹੜੀਆਂ ਦੋਸਤੋ ਬਹੁਤ ਵਧੀਆ ਚੰਗੀਆਂ, ਠੀਕ ਆ ਜੀ। ਸੋਹਣੇ ਨਿੱਗਰ ਲੇਵੇ ਆ, ਬਖਾਲੇ ਬਹੁਤ ਵਧੀਆ ਨੇ,
ਬਹੁਤ ਜ਼ਿਆਦੀ ਚੰਗੀ ਵੀਰੇ, ਮੈਂ ਥੋੜੀ ਜਿਹਾ ਭਾਲਾ ਥਣ ਨੂੰ ਐ ਧਾਰਦਾ ਹੋਣਾ ਫਰਕ ਇੱਕੋ ਜਿਹੇ ਥਾਂ।
ਠੀਕ ਹੈ ਜੀ। ਮਾੜਾ ਜਿਹਾ ਖਿੱਚਿਓ ਜੇ, ਆ ਦਿਖਾਈਏ ਮਾੜਾ ਹਵਾਨਾ ਇੱਕ ਵਾਰੀ।
ਹਾਂਜੀ ਹਾਂਜੀ
ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ।
ਹਾਂ ਭਾਲਾ ਮਾੜੀ,
ਮਾੜੀ ਇੱਕ ਥਾਂ ਤੇ ਦੋਸਤੋ ਭਾਲ ਭਲੂਣ ਜਿਹੜੀ ਨਜ਼ਰ ਆਊਗੀ ਤੁਹਾਨੂੰ, ਠੀਕ ਹੈ।
ਤੁਹਾਨੂੰ ਪਤਾ ਸੂਣ ਵਾਲੀ ਮੈਂ ਭਾਲਾ ਕਰ ਹੀ ਜਾਂਦੀ
ਆਇਆ ਤਿਆਰੀ ਵਾਲੀ ਹੈ, ਠੀਕ ਹੈ ਜੀ। ਤੇ ਅਮਰਤ ਦੱਸੀ ਮੇਰਾ ਵੀਰ ਮੁੱਲ ਕਿੰਨਾ
ਵੀਰੇ। ਇਹੋ ਜੀ ਮੈਂ ਤੇ ਅੱਗੇ ਤੁਹਾਨੂੰ ਪਤਾ ਨੱਬੇ ਪਚਾਨਵੇਂ ਦੀ ਵੇਚੀ ਆ, ਹੁਣ ਮੁੱਲ ਕਰਨ ਨੂੰ ਇਹਦਾ ਪਚਾਸੀ ਹਜ਼ਾਰ ਕਰਦੇ, ਦੋ ਘੱਟ ਅੱਸੀ ਦੀ ਇਹ ਵੀ ਦੇ ਦਾਂਗੇ।
ਆ? ਦੋ ਘੱਟ
ਅੱਸੀ ਦੀ ਉਹ ਚੋਂ ਖੁੱਲਾ ਮਾਨਤਾਨ ਕਰਦਾ ਕੋਈ ਵੀ।
ਸੱਤਰ ਦੀ ਮੈਂ ਨਾ ਕਰ ਦੇ
ਹਾਂਜੀ ਕੋਈ ਨਹੀਂ, ਪਝੱਤਰ ਦੀ ਲਾਸਟ ਦੇਣੀ ਆ ਆਪਾਂ, ਦੋ ਸੌ ਰੁਪਇਆ ਛੋਟ ਕਰਦਾ।
ਪਝੱਤਰ ਦੀ। ਲਓ ਜੀ, ਇਹ ਪਝੱਤਰ ਹਜ਼ਾਰ ਦੀ ਦੋਸਤੋ ਮਿਲ ਜੂਗੀ। ਬਾਕੀ ਹੈ ਕਰਮ ਵਾਲੀ, ਇਹ ਵੀ ਵਜਨ ਵੁਜਨ ਵਾਲੀ ਹੈ ਪੂਰੀ, ਠੀਕ ਹੈ ਜੀ।
ਹਾਂਜੀ
ਕਿਸੇ ਪਾਸੇ ਨਹੀਂ ਖੁੰਝੀ ਹੈਗੀ। ਬਾਕੀ ਬਾਡੀ ਬਣਤਰ ਜੋ ਸਟਰਕਚਰ ਆ ਉਹ ਤੁਸੀਂ ਦੇਖ ਲਿਆ, ਠੀਕ ਆ ਜੀ।
ਵੇਖੋ ਕਾਜ ਕਰਕੇ ਚਮੜੀ ਹੈਂ,
ਚੌੜਾ ਪਿੱਠ ਪੂੜਾ ਇੱਕੋ ਜਿਹਾ ਜਿਹੜਾ ਦੋਸਤੋ ਪੁੱਠਾ, ਬੈਕ ਸਾਈਡ ਤੋਂ ਤੁਸੀਂ ਵੇਖੋ ਖੁੱਡੇ ਇੱਕੋ ਜਿਹੇ ਹੈਗੇ ਆ, ਕੋਈ ਨਿਮਾਣ ਨਹੀਂ, ਕੋਈ ਢਲਿਆ ਨਹੀਂ, ਕੋਈ ਲਹਿਣਾ ਨਹੀਂ, ਕੋਈ ਦੇਣਾ ਨਹੀਂ, ਇਹ ਪਤਲੇ ਪਿੰਡੇ ਦੇ ਵਿੱਚ ਤੇ ਬੜੀ ਥੱਲਿਓਂ ਬੜੀ ਵਧੀਆ ਬਣੀ ਹੈ ਦੋਸਤੋ।
ਆਹ ਵੇਖੋ। ਹਾਂ ਚਵਾਈ ਚੂਈ ਦੀ ਬੜੀ ਚੰਗੀ, ਤਿੱਪਣ ਤੁੱਪਣ ਬੜੀ ਚੰਗੀ ਮੈਂ ਵੀਰ।
ਹੋਰ ਵੀ ਦੋ ਚਾਰ ਦਿਨ ਪਿੱਛੇ ਪੁੱਛੇ ਦੀਆਂ ਬਿਲਕੁਲ ਇੱਕ ਰਿਪੋਰਟ।
ਵੀਰੇ ਆਪਣੀ ਜਿਹੜੀ ਮੈਂ ਗੱਭਣ ਉਹ ਉਹਦੀ ਫੁੱਲ ਗਰੰਟੀ ਉਹ ਪਿੱਛੇ ਦੀ, ਐ ਟਿੱਪ ਕੇ ਭਰਾ ਕੇ ਆਪਦੀ ਤਸੱਲੀ ਕਰਕੇ ਫਿਰ ਲਿਆਈ ਦੀ ਆ।
ਹਾਂ ਠੀਕ ਹੈ ਜੀ।
ਪੈਸੇ ਦਿੱਤੇ ਵੀਰ ਤੈਨੂੰ ਪਤਾ ਉਦਾਂ ਡੰਗਰ ਲੈਣਾ ਕਿਹੜਾ ਦਿਲ ਦੇ ਨੇ ਪੂਰਾ ਕਣਾ ਪੈਂਦਾ।
ਉਹਨੇ ਜੀ ਰਕਮ ਲੱਗੀ ਹੁੰਦੀ ਆ, ਤੁਹਾਡੀ ਵੀ ਅੱਗੋਂ ਰਕਮ ਲੱਗੀ ਆ, ਆਪ ਕਿਹੜਾ ਬੰਦਾ ਕੋਈ ਕਸਰ ਛੱਡਦਾ।
ਹਾਂ ਹਾਂ ਬਸ ਬਸ।
ਤੇ ਅਮਰਤ ਅੱਗੇ ਆਹ ਮੱਝ ਆਪਣੇ ਕੋਲ ਆ ਗਈ।
ਇਹ ਦੂਜਣ ਝੋਟੀ ਆ ਵੀਰੇ, ਦੂਜਣ ਝੋਟੀ ਨੀਲੀ ਚ ਆਉਂਦੀ ਆ।
ਹਾਂਜੀ, ਦੂਜਣ ਸੂਈ ਏ।
ਸੂਈ ਆ ਵੀਰੇ, ਡੇਢ ਮਹੀਨੇ ਦਾ ਸੂਆ ਲੱਗਾ ਇਹਨੂੰ।
ਲਓ ਵੀ ਇਹ ਡੇਢ ਕੁ ਨਹੀਂ, ਸੂਈ ਡੇਢ ਮਹੀਨੇ ਦੀ ਆ,
ਹਾਂਜੀ ਹਾਂਜੀ, ਘੱਟ ਤੋਂ ਘੱਟ ਡੇਢ ਦੀ ਹੈਗੀ।
ਡੇਢ ਦੀ। ਬੱਚਾ ਮਗਰ ਕੱਟੇ ਆ ਦੋਂਦੇ, ਮਗਰ ਦੇ ਕੱਟਾ, ਮਗਰ ਕੱਟੀ ਆ।
ਨੌ ਕਿਲੋ ਦੁੱਧ ਤੋਲਵਾ ਇਹਦੇ ਥੱਲੇ। ਕੱਟਾ ਨਹੀਂ ਵੀਰੇ, ਕੱਟੀ ਇਹਦੇ ਮਗਰ। ਹਾਂਜੀ,
ਲਓ ਜੀ, ਸੂਆ ਕਿੰਨਾ ਦੱਸਿਆ, ਦੂਜਾ ਕਿ ਤੀਜਾ?
ਦੂਜਾ ਦੂਜਾ ਦੂਜਾ
ਲਓ ਜੀ, ਨੀਲੀ ਦਾ ਪੱਖ ਆ ਦੋਸਤੋ, ਕੋਈ ਕ੍ਰੋਸ ਵੀ ਵੀਰ ਮੰਨ ਲੈਂਦੇ ਆ, ਠੀਕ ਹੈ ਜੀ, ਕ੍ਰੋਸ ਵੀ ਤੁਸੀਂ ਮੰਨ ਲਓ। ਤੇ ਡੇਢ ਕੁ ਮਹੀਨੇ ਦੀ ਸੂਈ ਆ, ਮਗਰ ਦੇ ਕੱਟੀ ਆ, ਫੀਮੇਲ ਕਾਫ ਆ। ਤੇ ਪਿੱਠ ਪੁੜੇ ਤੋਂ ਬੈਕ ਸਾਈਡ ਤੋਂ ਦੇਖੀਏ ਦੋਸਤੋ, ਉਚਾਈ ਪੂਰੀ ਹੈ, ਪਿੱਠ ਪੁੜਿਆਂ ਦੀ ਚੜਾਈ ਵਾਵਾ। ਤੇ ਦੁੱਧ ਅੰਮ੍ਰਿਤ ਕਿੰਨਾ ਚਵਾਵਾਂਗੇ?
ਨੌ ਕਿਲੋ ਵੀਰ ਤੋਲ ਕੇ ਦਵਾਂਗੇ ਆਪਾਂ।
ਐ ਜਿਹੜਾ ਬਿਲਕੁਲ ਨੈਟ ਚਵਾ ਦਾਂਗੇ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਚੋਣ ਚਾਣ ਦੀ ਕਿਵੇਂ ਆ?
ਚੋਣ ਵੀਰ ਬੜੀ ਸਪੈਸ਼ਲ ਏ।
ਠੀਕ ਹੈ ਜੀ,
ਹਾਂਜੀ, ਥੋੜਾ ਜਿਹਾ ਅੱਜ ਨਵੇਂ ਥਾਂ ਆਏ ਕਰਕੇ ਰਿੰਗੀ ਜਾਂਦੀ, ਘਰ ਦਾ ਕੰਮ।
ਠੀਕ ਹੈ ਜੀ। ਪਸ਼ੂਆਂ ਚੋਂ ਆਈ ਹੈ ਗਾਂ ਘਰੋਂ ਨਿਕਲੀ ਹੈ ਫਿਰ?
ਹਾਂਜੀ ਹਾਂਜੀ, ਘਰੋਂ ਕੱਢੀ ਵੀਰੇ, ਪਹਿਲੇ ਘਰੋਂ ਕੱਢੀਏ ਮਾਲ, ਤੈਨੂੰ ਪਤਾ ਕਰਦਾ ਹੀ ਜੇ ਅੱਜ ਮਈਆਂ ਆਈਆਂ ਉਹ ਡਿੱਗਦੀਆਂ।
ਲਓ ਜੀ, ਲਓ ਦੋਸਤੋ, ਜਦੋਂ ਘਰੋਂ ਪਸ਼ੂ ਪਹਿਲੀ ਵਾਰੀ ਨਿਕਲਦਾ ਤੇ ਆਪਣਾ ਜਿਹੜਾ ਦੋਸਤੋ ਪਸ਼ੂ ਦਾ ਰੁਝਾਨ ਹੁੰਦਾ ਉਸੇ ਪੁਰਾਣੇ ਮਾਲ ਦੇ ਵਿੱਚ, ਤੇ ਉਹ ਤੁਸੀਂ ਵੇਖ ਸਕਦੇ ਜੇ, ਠੀਕ ਹੈ ਜੀ। ਨੌ ਕਿਲੋ ਦੁੱਧ ਆ ਦੋਸਤੋ ਇਸ ਝੋਟੀ ਦੇ ਥੱਲੇ, ਦੂਜਾ ਸੂਆ, ਡੇਢ ਮਹੀਨੇ ਦੀ ਸੂਈ। ਸੋ ਥਣਾ ਥੁਣਾ ਦੀ ਪੂਰੀ ਸਫਾਈ ਹੈ।
ਉਹ ਕੱਟੀ ਇਹਦੀ ਵਿਖਾ ਦਿਓ।
ਆ ਲਓ, ਥਣ ਦੇ ਵੀ ਦੀ ਪੂਰੀ ਸਫਾਈ ਆ, ਚਾਰੇ ਥਾਣਾ ਵਿੱਥ ਵਿਰਲ ਤੁਸੀਂ ਆ ਵੇਖ ਲਓ, ਠੀਕ ਆ ਜੀ। ਤੇ ਚੋਣ ਚਾਣ ਜਿਹੜੀ ਆ ਦੋਸਤੋ, ਵੀਰ ਕੋਈ ਦੂਰੋਂ ਨੇੜਿਓਂ ਸੰਪਰਕ ਕਰਦਾ, ਵੀਡੀਓ ਕਾਲ ਤੇ ਕਰਵਾ ਲਿਓ, ਘਰੇ ਆਣ ਕੇ ਚੋ ਲਿਓ, ਉਹ ਜਿੱਦਾਂ ਵੀ
ਜੇ ਵੀਰੇ ਮੈਂ ਭੂਰ ਮਾਰੇ, ਛਿੱਟਾ ਮਾਰੇ, ਉਹਦੀ ਆਪਣੀ ਫੁੱਲ ਗਰੰਟੀ ਹੋਊਗੀ। ਦੁੱਧ ਘੱਟ ਹੋਵੇ ਉਹਦੀ ਫੁੱਲ ਕਿਰਾਇਆ ਸਮੇਤ ਆਪਾਂ ਦਵਾਂਗੇ ਸਾਰਾ ਕੁਝ।
ਗੱਲ ਅੰਮ੍ਰਿਤ ਦੇਣਾ ਵੀ ਬਣਦਾ ਅਸਲ ਦੇ ਵਿੱਚ।
ਵੀਰੇ ਆਪਾਂ ਤੈਨੂੰ ਪਤਾ ਪਿਛਲੀ ਵੀਡੀਓ 'ਚ ਮੈਂ ਵੇਚੀ ਆ, ਇੰਨਾ ਫੋਨ ਆਇਆ ਕੋਈ ਚੁੱਕਿਆ ਨਹੀਂ ਗਿਆ।
ਹਾਂ
ਕੱਲ ਅੱਜ ਵੀ ਮਈਆਂ ਵੇਚੀਆਂ ਸੂਈਆਂ, ਮਈਆਂ ਤੇ ਜ਼ਿਆਦੀਆਂ ਪਾਉਣੀਆਂ ਸੀ, ਛੇ ਹੀ ਪਰ ਦੋ ਵੇਚ ਗਈਆਂ।
ਹਾਂ, ਚਲੋ ਇਹਦਾ ਬੱਚਾ ਦਿਖਾਈਏ ਅੰਮ੍ਰਿਤ।
ਪਹਿਲਾਂ ਝੋਟੀ ਬਹੁਤ ਚੰਗੀ। ਆਵੇ ਵੀਰੇ ਕੱਟੀ,
ਲਓ ਵੀ ਆਹ ਕੱਟੀ ਵੇਖੋ ਦੋਸਤੋ, ਇਸੇ ਝੋਟੀ ਦੀ ਕੱਟੀ ਆ, ਬਿੱਲੀ ਅੱਖ, ਉਸੇ ਤਰ੍ਹਾਂ ਮਾਂ ਦੇ ਉੱਪਰ ਹੀ ਜਿਹੜੇ ਦੋਸਤੋ ਮਾਰਕਿੰਗ ਆ, ਠੀਕ ਆ ਜੀ।
ਐ ਮਾਰਕਿੰਗ ਹੈਗੀ ਇਹਦੇ, ਪੈਰਾਂ ਦੇ ਪੈਰ ਚਿੱਟੇ ਆ ਮਗਰ ਸੂਹ ਦੇ।
ਮਗਰਲੇ ਖੁਰ ਤੋਂ ਪਿਆ, ਠੀਕ ਆ ਜੀ।
ਹਾਂਜੀ
ਇਹ ਕੱਟੀ ਆ, ਕੋਈ ਡੇਢ ਕੁ ਮਹੀਨੇ ਦਾ ਬੱਚਾ ਤੁਸੀਂ ਮੰਨ ਲਓ, ਠੀਕ ਆ। ਤੇ ਨੌ ਕਿਲੋ ਦੁੱਧ ਅੰਮ੍ਰਿਤ ਦਈਏ ਕਿੰਨੇ ਦੀ ਹੈ?
ਹਾਂਜੀ ਹਾਂਜੀ, ਮੁੱਲ ਤੇ ਵੀਰੇ ਇਹਦਾ ਵੀ ਕਰਨ ਨੂੰ ਨੱਬੇ ਕਰੀਏ, ਪਚਾਸੀ ਕਰੀਏ, ਦੋ ਘੱਟ ਅੱਸੀ ਦੇ ਦਾਂਗੇ, ਅੱਸੀ ਦੇ ਦਾਂਗੇ, ਉਹ ਚੋਂ ਛੋੜ ਛੱਪਾ ਕਰਦਾ।
ਦੋ ਘੱਟ ਮੈਂ ਨਾ ਅਮਰ ਸਿਆ ਖੁੱਲੀ ਗੱਲਬਾਤ ਨਾ ਕਰੀਏ ਕੁਛ।
ਕੋਈ ਨਹੀਂ ਵੀਰੇ, ਕੋਈ ਵੀਰ ਫੋਨ ਲਾਵੇ ਦਵਾਂਗੇ, ਜਿੰਨੀ ਲੈਸ ਹੋਈ ਕਰਾਂਗੇ।
ਹੂੰ, ਲਓ ਵੀ, ਲਓ ਦੋਸਤੋ, ਵੈਸੇ ਮਹਿੰਗੀ ਨਹੀਂ ਕਿਸੇ ਨੂੰ ਲੱਗਦੀ ਕਿ ਜਿੰਨਾ ਵੀ ਜਿੰਨੇ ਦਾ ਵੀ ਮਾਲ ਹੈਗਾ ਤੇ ਵੱਡੀ ਆ, ਠੀਕ ਆ ਜੀ।
ਮੈਂ ਚੰਗੀ ਚੋਣ ਬੜੀ ਚੰਗੀ, ਕਿਉਂਕਿ ਮੈਂ ਵੱਡੀ ਆ।
ਕੱਦ ਕੁੱਦ ਸੋਹਣਾ, ਥੱਲਿਓਂ ਬਣਤਰ ਬੁਣਤਰ ਚੰਗੀ ਆ, ਲੇਵੇ ਲੂਵੇ ਦੀ, ਤੇ ਬਾਕੀ ਥਣਾ ਥੁਣਾ ਦੀ ਵੇਖੋ ਤੁਸੀਂ।
ਹਾਂ ਵੀਰੇ, ਮੈਂ ਤੋਕੜ ਮੈਂ ਵੇਚਣੀ ਹੋਵੇ ਸੱਠ ਪੈਂਹਠ ਹਜ਼ਾਰ ਦੀ ਵਿਕਦੀ ਆ ਵੀਰੇ।
ਕਿਸੇ ਪਾਸਿਓਂ ਕੋਈ ਥਾਂ ਥਣਾ ਦੀ ਆਵਾਜ਼ ਘੱਟ ਤੇ ਨਹੀਂ ਕੋਈ?
ਐ ਚਵਾਈ ਇੱਕ ਨੰਬਰ ਹੋਊਗੀ ਆਪਣੀ। ਜੇ ਮੈਂ ਚੋਣ ਮਾੜੀ ਹੋਵੇ ਆਪਾਂ ਪੈਸੇ ਵੀ ਮੋੜਾਂਗੇ ਅਗਲੇ ਦੇ ਕਿਰਾਇਆ ਸਮੇਤ, ਇਹ ਨਹੀਂ ਹੈਗਾ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ, ਇਹ ਵੀ ਤੁਹਾਨੂੰ ਮਿਲ ਜੂਗੀ, ਰੇਟ ਤੁਹਾਨੂੰ ਦੱਸ ਦਿੱਤਾ। ਇੱਕ ਇਧਰ ਨਾਗ ਤੁਹਾਨੂੰ ਦਿਖਾਉਂਦੇ ਆ,
ਇਹ ਵੀਰੇ ਦੂਜਣ ਝੋਟੀ ਆ, ਜੈਡ ਬਲੈਕ ਆ, ਇਹਦੇ ਥੱਲੇ ਅੱਠ ਕਿਲੋ ਧਾਰਾਂ ਵਾ।
ਐ ਜੈਡ ਬਲੈਕ। ਲਓ ਦੋਸਤੋ, ਜਿਹਨੂੰ ਆਪਾਂ ਕਹਿੰਦੇ ਨਾ ਵੀ ਮੱਥੇ ਤੋਂ ਲੈ ਕੇ ਤੇ ਪੂੰਛ ਤੱਕ ਇੱਕ ਵੀ ਵਾਲ ਜਿਹੜਾ ਵਾਈਟ ਨਹੀਂਗਾ, ਛੋਟਾ ਸਿੰਗ ਆ, ਬੂਥੀ ਬਾਥੀ ਦੀ ਚੰਗੀ ਆ, ਮੂੰਹ ਮੱਥਾ।
ਲੇਵਾ ਪੱਧਰ ਵਿਖਾਉਂਦੀ ਆ, ਦੁੱਧ ਅੱਠ ਕਿਲੋ ਹੈਗਾ ਇਹਦੇ ਥੱਲੇ।
ਅੱਛਾ ਜੀ, ਲਓ ਵੀ ਅੱਠ ਕਿਲੋ ਦੁੱਧ ਆ ਦੋਸਤੋ, ਚੌੜਾ ਪਿੱਠ ਪੁੜਾ, ਚੌੜਾ ਪਿੱਠ ਪੁੜਾ।
ਹਾਂ, ਚੋਣ ਫਿਰ ਐਡਾ ਚੰਗੀ ਆ ਨਾ, ਮੈਂ ਛੱਡ ਹੀ ਗੱਲਾਂ ਤੋਂ ਰੂਹ ਹੀ ਆ ਸਮਝ ਲਓ।
ਤੇ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਵੀਰੇ ਮਹੀਨਾ ਦੇ ਲਾਗੇ ਬੰਨੇ ਪੰਜੀ ਕੁ ਦਿਨ ਹੋ ਗਏ, ਮਹੀਨਾ ਹੀ ਮੰਨ ਕੇ ਸੌਦਾ ਕਰੇ।
ਲਓ ਦੋਸਤੋ ਮਹੀਨਾ ਹੀ ਮੰਨ ਲਿਓ, ਠੀਕ ਆ ਜੀ। ਵੈਸੇ ਪੰਜੀ ਕੁ ਦਿਨ ਦੱਸ ਰਿਹਾ ਅੰਮ੍ਰਿਤ ਸਿੰਘ, ਤੇ ਮਹੀਨਾ ਕੁ ਮੰਨ ਲਿਓ, ਠੀਕ ਹੈ ਜੀ।
ਹਾਂਜੀ
ਘੱਟੋ ਘੱਟ ਕੋਈ ਮਹੀਨਿਆਂ ਕੋਈ ਦੋ ਘੱਟ ਗਈ ਦੋ ਵੱਧ ਗਈ ਦਿਨ, ਮਹੀਨੇ ਕੁ ਦਾ ਐਸਟੀਮੇਟ ਲਾ ਲਿਓ।
ਹਾਂਜੀ ਹਾਂਜੀ।
ਤੇ ਬੱਚਾ ਇਹਦੇ ਮਗਰ ਕੱਟਾ ਜੀ, ਇਹ ਕਿੰਨੇ ਕੁ ਦੁੱਧ ਤੇ ਚੱਲ ਰਹੀ ਹੁਣ?
ਕੱਟਾ ਵੀਰੇ ਕੱਟਾ, ਅੱਠ ਕਿਲੋ ਵੀਰੇ ਦੇ ਥੱਲੇ।
ਅੱਠ ਕਿਲੋ। ਲਓ ਜੀ,
ਮੈਂ ਤੇ ਵਜਨ ਵਜੂਦ ਵਾਲੀ ਕਿਸੇ ਨੇ ਸਾਂਭੀ ਨਹੀਂ ਹੈ ਮਤਲਬ।
ਠੀਕ ਆ। ਝੋਟੀ ਆ, ਝੋਟੀਆਂ ਜੀ ਪੱਖ ਆ, ਦੂਜੇ ਸੂਬੇ ਨਾ।
ਹਾਂਜੀ, ਦੂਜੇ ਦੂਜੇ
ਲਓ ਜੀ ਦੂਜਾ ਸੂਬਾ, ਠੀਕ ਆ। ਠੀਕ ਹੈ।
ਇਹ ਅੱਜ ਹੀ ਆਈਆਂ ਮਈਆਂ ਤਾਂ ਕਾਲੀਆਂ ਪੈਂਦੀਆਂ ਥੋੜ੍ਹੀਆਂ ਉਹਦਾ।
ਕੋਈ ਸਾਈਡ ਸੂਟ ਦੀ ਤੇ ਨਹੀਂ ਗਈ ਉਨੀ ਕੀ?
ਮਾੜਾ ਜਿਹਾ ਹੈਗਾ ਵੀਰ, ਕੰਨਾਂ ਭਾਂਦੀ ਮਾੜਾ ਜਿਹਾ ਬੇਮਲੂਮਾ ਜਿਹਾ ਹੈਗਾ, ਐਵੇਂ ਤੁਹਾਨੂੰ ਮੈਂ ਆਖਦੀ ਉਹਦਾ ਪਤਾ ਤੇ ਨਹੀਂ ਲੱਗਦਾ।
ਠੀਕ ਹੈ ਜੀ।
ਚਲੋ ਜਦੋਂ ਡੰਗਰ ਤੇ ਲੱਗ ਗਏ ਕਿਤੋਂ ਪਤਾ ਲੱਗਦਾ, ਵੀਡੀਓ 'ਚ ਨਹੀਂ ਪਤਾ ਲੱਗਦਾ।
ਹੂੰ ਲਓ ਜੀ, ਠੀਕ ਆ। ਝੋਟੀ ਚੰਗੀ ਆ ਦੋਸਤੋ, ਬਾਕੀ ਚੰਗੀ ਫੇਸ ਕੁਆਲਿਟੀ ਆ। ਤੇ ਸ਼ਾਹੀ ਸ਼ੂਈ ਤੁਸੀਂ ਦੇਖ ਲਈ, ਇੱਕ ਰੰਗ ਬਿਲਕੁਲ ਜੈਟ ਬਲੈਕ, ਮਗਰ ਇਹਦੇ ਕੱਟਾ ਮੇਲ ਕਾਫ, ਤੇ ਅੱਠ ਕਿਲੋ ਜਿਹੜਾ ਪੱਕਾ ਦੁੱਧ ਉਹ ਅੱਠ ਕਿਲੋ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚੋਣ ਚਾਣ ਚੰਗੀ ਦੱਸ ਰਿਹਾ ਵੀਰ ਅਮਰਤ ਸਿੰਘ, ਉਹ ਤੁਸੀਂ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ।
ਵੇਖੋ।
ਸਵੇਰ ਸਵੇਰ ਨਗ ਨੂੰ ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਅਮਰਤ ਦਈਏ ਕਿੰਨੇ ਦੀ ਵੀਰੇ?
ਵੀਰੇ ਮੁੱਲ ਕਰਨ ਨੂੰ ਇਹਦਾ ਜੋ ਮਰਜ਼ੀ ਕਰੀਏ, ਪਝੱਤਰ ਦੀ ਦੇ ਦਾਂਗੇ।
ਪਝੱਤਰ ਦੀ
ਇਹ ਹਾਂ ਨਾ ਬਹੱਤਰ ਹਜ਼ਾਰ ਦੀ ਦੇਣੀ ਆਪਾਂ।
ਬਸ।
ਹਾਂਜੀ, ਜੈਸ ਨੋ ਹੀ ਬਹੁਤ ਚੰਗੀ ਮੈਂ ਵਜਨ ਲੋਡ ਵਾਲੀ ਆ, ਤੈਨੂੰ ਪਤਾ ਤੋਕੜ ਮੈਂ ਸੱਠ ਪੈਂਹਠ ਹਜ਼ਾਰ ਦੀ ਵਿਕਣੀ ਹੈ, ਤੇ ਹੁਣ ਤੇ ਸੱਜਰ ਆ, ਸੂਆ ਪੀ ਕੇ ਜਦੋਂ ਮਰਜ਼ੀ ਪੈਂਹਠ ਦੀ ਵੇਚ।
ਅੱਛਾ ਜੀ, ਹਾਂ ਲਓ ਜੀ ਬਹੱਤਰ ਹਜ਼ਾਰ ਦੀ ਦੋਸਤੋ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂ,
ਤੇ ਇਹ ਝੋਟੀ ਦੋਸਤੋ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀ, ਦੂਜੇ ਸੂਏ ਸੂਈ ਆ। ਇਧਰੋਂ ਆਪਣੇ ਕੋਲ ਜਿਹੜੀਆਂ ਇੱਧਰ ਬੱਕਰੀਆਂ ਆ ਗਈਆਂ ਨੇ,
ਇੱਕ ਆਹ ਪਾਠਾ, ਇੱਕ ਉਹ ਤੇ ਇੱਕ ਉਹ, ਵੱਡੀਆਂ ਤਿੰਨ ਆ, ਉਹ ਦੋ ਨਿੱਕੀਆਂ ਨਾਲ ਵਿਖਾ ਦਿਓ।
ਆਹ ਵੱਡੀਆਂ ਤਿੰਨ ਨੇ। ਆਹ ਠੀਕ ਹੈ ਜੀ, ਉਹ ਵੀ ਦੋ ਪੱਠਾਂ ਹੀ ਆ।
ਹਾਂਜੀ ਹਾਂਜੀ।
ਲਓ ਦੋਸਤੋ ਇਹ ਤਿੰਨ ਪੱਠਾਂ ਵੱਡੀਆਂ ਨੇ, ਠੀਕ ਹੈ ਜੀ।
ਆਹ ਤੇ ਬੀਟਲ ਚ ਆ ਗਈ ਨਾ ਪਿਓਰ, ਆਹ ਦੇਸੀ ਆ ਗਈ।
ਅੱਛਾ ਜੀ, ਆਹ ਬੀਟਲ ਚ ਆ ਗਈ ਲੰਮੇ ਕੰਨਾਂ ਵਾਲੀ, ਇਹ ਸਿੰਘ ਇਹ ਦੇਸੀ ਆ ਗਈ ਹੈ।
ਹਾਂਜੀ ਹਾਂਜੀ, ਆਹ ਦੇਸੀ ਹੈ ਬਾਕੀ।
ਲਓ ਜੀ ਇਹ ਦੋਸਤੋ ਮਿਕਸ ਅਪ ਜਿਹੜੀ ਬਰੀਡ ਦੇ ਵਿੱਚ ਇਹ ਜਿਹੜੀਆਂ ਪੱਠਾਂ ਵਿਕਾਊ ਆ, ਤਿੰਨ ਨੇ। ਇੱਕ ਬਲੈਕ ਇਹ ਆ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਆ ਜੀ, ਤੀਜੇ ਨੰਬਰ ਤੇ ਆ। ਕੋਈ ਬਣੀਆਂ ਬੁਣੀਆਂ ਵੀ ਹੈਗੀਆਂ ਅੱਗੇ?
ਵੀਰੇ ਆਹ ਦੋ ਬਣੀਆਂ, ਇੱਕ ਆਹ ਤੇ ਇੱਕ ਉਹ ਤੇ ਇੱਕ ਆਹ, ਤਿੰਨੇ ਹੀ ਬਣੀਆਂ ਓਦਾਂ।
ਕਿੰਨੇ ਕਿੰਨੇ ਸਮੇਂ ਦੀਆਂ?
ਵੀਰੇ ਆਹ ਬਣੀ ਨੂੰ ਕਹਿੰਦੇ ਦੋ ਮਹੀਨੇ ਹੋ ਗਏ, ਆਹ ਬੱਕਰੀਆਂ ਬਣੀਆਂ ਨੂੰ ਡੇਢ ਡੇਢ ਮਹੀਨਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਇੱਕ ਨੂੰ ਦੋ ਮਹੀਨੇ ਤੇ ਇੱਕ ਦੋ ਨੂੰ ਡੇਢ ਡੇਢ ਮਹੀਨਾ ਹੋ ਗਿਆ ਬਣੀਆਂ ਨੂੰ।
ਹਾਂ, ਪਹਿਲਾਂ ਨਾ ਪਲੂਣ ਹੀ ਸੋਣਾ, ਖੀਰੀਆਂ ਹੀ ਆ ਮੈਨੂੰ ਜਾਪਦੀਆਂ ਜੀ।
ਪਹਿਲੇ ਪਹਿਲੇ ਸੂਏ ਸੂਈਆਂ? ਅੱਛਾ ਪਹਿਲਾਂ ਨਾ ਪਹਿਲਾਂ ਨਹੀਂ, ਅੱਛਾ ਪਹਿਲਾਂ ਨਾ ਪਹਿਲਾਂ ਨਾ ਸੂਣੀਆਂ ਹੈ।
ਹਾਂਜੀ ਹਾਂਜੀ। ਆਹ ਦੋਂਦੀ ਆ,
ਹਾਂ
ਆਹ ਖੀਰੀ ਆ ਵੀ ਦੋਂਦੀ ਆ, ਦੋਂਦੀਆਂ ਦੋਂਦੀਆਂ ਹੀ ਆ ਦੋਵੇਂ ਪੱਠਾਂ।
ਹੈ ਦੋਂਦੀ ਹੈ ਹਾਂਜੀ
ਆ ਵੀ ਚੈੱਕ ਕਰ ਹੀ ਲੈਣੀ। ਆਹ ਖੀਰੀ ਆ, ਆਹ ਖੀਰੀ ਵੀਰੇ, ਆਹ ਵੇਖੋ।
ਹੈ ਇਹ ਵਿਖਾਇਓ ਮਾੜਾ ਜਿਹਾ।
ਦੰਦ ਨਹੀਂ ਤੋੜਿਆ ਕੋਈ, ਵੱਡੇ ਹੁੰਦੇ ਆ।
ਲਓ ਜੀ, ਇਹ ਖੀਰੀ ਆ, ਠੀਕ ਹੈ।
ਹਾਂ, ਆਹ ਪੱਠਾਂ ਛੋਟੀਆਂ।
ਲਓ ਦੋਸਤੋ, ਇਹ ਦੋ ਪੱਠਾਂ ਛੋਟੀਆਂ ਨੇ, ਇੱਕ ਆਹ ਤੁਸੀਂ ਵੇਖ ਰਹੇ ਜੀ ਤੇ ਇੱਕ ਆਹ ਬੱਚਾ ਛੋਟਾ।
ਹੂੰ
ਕਿੰਨੇ ਕਿੰਨੇ ਹੋ ਚੌਂ ਚੌਂ ਤਿੰਨਾਂ ਤਿੰਨਾਂ ਚੌਂ ਚੌਂ ਮਹੀਨੇ ਦੇ ਹੋਣਗੇ।
ਇੰਨੇ ਕੁ ਤੇ ਹੈਗੇ ਵੀਰੇ।
ਅੱਛਾ ਅਮਰ, ਦਾ ਰੇਟ ਕੀ ਕਰਾਂਗੇ? ਪੰਜ ਪੀਸ ਨੇ ਆਪਣੇ ਕੋਲ।
ਰੇਟ ਤੈਨੂੰ ਪਤਾ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਚੱਲਣਾ ਪੈਂਦਾ ਆਪਾਂ ਨੂੰ, ਇਹਨਾਂ ਦੇ ਬਾਰੇ ਨੌਲੇਜ ਨੂਲਜ ਨਹੀਂ। ਆਪਾਂ ਲਈਆਂ ਇਹ ਅੱਠ ਉਦਾਂ, ਤਿੰਨ ਵਿੱਚੋਂ ਵੇਚ ਲਈਆਂ।
ਅੱਛਾ ਜੀ, ਹਾਂ,
ਇਹ ਵੀਰੇ ਹਾਂ ਨਾ ਆਪਾਂ ਮੁੱਲ ਕਰਨ ਨੂੰ ਪੈਂਤੀ ਕਰ ਲਈਏ, ਛੱਤੀ ਕਰ ਲਈਏ, ਤੀਹ ਹਜ਼ਾਰ ਦੀਆਂ ਦੇ ਦਾਂਗੇ ਪੰਜੇ।
ਪੰਜੇ ਤੀਹ ਹਜ਼ਾਰ ਦੇ।
ਹਾਂਜੀ
ਲਓ ਵੀ ਦੋਸਤੋ, ਕੋਈ ਪਠੋਰਾ ਨਹੀਂ ਵਿੱਚ, ਨਾ ਵੱਡਾ ਬੱਕਰਾ, ਤਿੰਨੇ ਪੱਠਾਂ ਵੱਡੀਆਂ ਨੇ ਤੇ ਦੋ ਪੱਠਾਂ ਛੋਟੀਆਂ ਨੇ, ਠੀਕ ਹੈ ਜੀ।
ਹਾਂ ਹਾਂਜੀ ਹਾਂ ਵੀਰੇ ਤੂੰ ਅੱਠ ਨੌ ਨੌ ਹਜ਼ਾਰ ਦੀਆਂ ਉਹ ਲਾ ਲਓ ਤੇ ਅੱਠ ਅੱਠ ਨੌ ਹਜ਼ਾਰ ਦੀਆਂ ਲਾ ਲਓ, ਕਿੱਥੇ ਜਾਂਦੀ ਗੱਲ ਆ, ਦੋ ਫ੍ਰੀ ਆ।
ਤੇ ਅੱਠ ਅੱਠ ਹਜ਼ਾਰ ਚੌਵੀ ਹਜ਼ਾਰ ਦਾ ਵੱਡੀਆਂ ਦਾ ਬਣ ਗਿਆ, ਤੇ ਮਤਲਬ ਇਕੱਠਾ ਕੋਈ ਸੌਦਾ ਮਾਰ ਰਹੇ ਤੀਹ ਹਜ਼ਾਰ ਦਾ ਹੀ ਦੇ ਦਾਂਗੇ।
ਬਸ ਬਸ ਤੀਹ ਹਜ਼ਾਰ ਦਾ ਦੇ ਦਾਂਗੇ। ਤੇ ਜੇ ਉਹ ਮਤਲਬ ਤਿੰਨੇ ਲੈਂਦਾ ਕੋਈ, ਉਹ ਆਪਾਂ ਲਾਸਟ ਤਿੰਨੇ ਬੱਕਰੀਆਂ ਵੱਡੀਆਂ ਜਿਹੜੀਆਂ ਬਾਈ ਹਜ਼ਾਰ ਦੀਆਂ ਦੇ ਦਾਂਗੇ, ਆਹ ਦੋਵੇਂ ਅੱਠ ਅੱਠ ਹਜ਼ਾਰ ਅੱਠ ਹਜ਼ਾਰ ਦੀਆਂ।
ਹੂੰ ਲਓ ਵੀ ਦੋਸਤੋ, ਠੀਕ ਆ ਜੀ, ਪੰਜੇ ਪੀਸ ਆ ਦੋਸਤੋ, ਪੰਜੇ ਪੀਸ ਤੀਹ ਹਜ਼ਾਰ ਦੇ ਵਿੱਚ ਮਿਲ ਜਾਣਗੇ। ਤੇ ਜਿਹੜਾ ਲੈ ਜਾਊਗਾ ਵੀਰ ਡਿੱਕ, ਉਹ ਕਹਿੰਦੇ ਨਾ ਵੀ ਡਿੱਕ ਲਾਉਣ ਦੀ ਲੋੜ ਨਹੀਂ ਪੈਣੀ ਹੈ।
ਹਾਂਜੀ ਹਾਂਜੀ ਤੇ ਵੀਰੇ ਡਬਲ ਹੀ ਆ ਹਿਸਾਬ ਨਾਲ।
ਹਾਂ
ਇਹ ਕਰਮਾਂ ਵਾਲੀਆਂ ਐਫਟੀਆਂ ਆ, ਦੋ ਬੱਕਰੀਆਂ ਮਤਲਬ ਸੂਪੀਆਂ, ਫੇਰ ਪੱਠਾਂ ਹੋ ਜਾਣੀਆਂ ਮਗਰ।
ਜਾਂ ਫਿਰ ਬੱਚੇ ਦੋ ਦੋ ਆ ਜਾਣੇ ਆ, ਇਹ ਵੀ ਵਾਧੇ ਦਾ ਕੰਮ ਹੀ ਆ।
ਬਸ ਬਸ ਹਾਂਜੀ ਹਾਂਜੀ ਤੀਹ ਹਜ਼ਾਰ ਦਾ ਜਾਇਜ਼।
ਇਹ ਤੀਹ ਹਜ਼ਾਰ ਦਾ ਕੰਮ ਆ ਸਾਰਾ। ਚਲੋ ਜ਼ਰੂਰ।
ਹਾਂਜੀ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਉਨੱਤੀ ਸਤਾਸੀ ਦੋ ਅੱਸੀ ਚੌਵੀ ਉਨੱਤੀ ਦੋ ਤੇ WhatsApp ਚੱਲਦਾ।
ਤੇ ਅਮਰ ਤੇ ਇੱਕ ਨੰਬਰ ਬੋਲ ਵੀਰ।
ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਰੰਟੀ ਹੋਊ ਵੀਰ ਮੇਰਾ। ਜਿਹੜਾ ਇੱਥੇ ਚੋਵੇ ਚਵਾ ਰੀ ਨਾ ਤਸੱਲੀ ਕਰਕੇ ਦੋ ਟਾਈਮ ਆਪਦੀ ਤਿੰਨ ਟਾਈਮ ਚੋਵੇ,
ਹਾਂ ਬਿਲਕੁਲ, ਚਲੋ ਉਹ ਤਾਂ ਆਪਣੀ ਜ਼ਿੰਮੇਵਾਰੀ ਤੇ ਤਸੱਲੀ ਕਰਕੇ ਲੈ ਜਾਊਗਾ।
ਹਨਾ, ਪੈਸੇ ਲਾਉਣੇ। ਹਾਂਜੀ ਹਾਂਜੀ
ਲਓ ਦੋਸਤੋ, ਦੋ ਵੇ ਹੈਗੇ ਆ, ਬਾਕੀ ਇੱਥੇ ਆ ਕੇ ਕਿਸੇ ਵੀਰ ਨੇ ਤਸੱਲੀ ਕਰਨੀ ਆ। ਹਰ ਵਾਰ ਆਪਾਂ ਅਪੀਲ ਕਰਦੇ ਆ, ਇੱਥੇ ਆਇਆ ਜਾਵੇ, ਤਸੱਲੀ ਆਪਣੀ ਅੱਖੀ ਹੱਥੀ ਜ਼ਰੂਰ ਕੀਤੀ ਜਾਵੇ, ਉਹ ਤੋਂ ਵੱਡੀ ਕੋਈ ਸ਼ੈ ਨਹੀਂ ਹੈਗੀ।
ਆ ਬਹੁਤ ਜ਼ਿਆਦਾ ਚੰਗੀ ਮੈਂ ਵੇਖੋ ਮੈਂ। ਹਾਂਜੀ।
ਆਨਲਾਈਨ ਕੋਈ ਵੀਰ ਸੌਦਾ ਕਰਦਾ, ਬੇਸ਼ੱਕ ਦੋਸਤੋ ਜੋ ਤੁਹਾਨੂੰ ਤਸੱਲੀ ਦਿੰਦਾ ਵੀਰ ਅੱਗੋਂ, ਉਹਦੇ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।